ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਆਟੇ ਦੇ ਹਲਵੇ ਦੀ ਰੈਸਪੀ। ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਆਟਾ ਲਵਾਂਗੇ, ਇੱਕ ਕੌਲੀ ਘਿਓ ਲਵਾਂਗੇ, ਇੱਕ ਕੌਲੀ ਖੰਡ ਲਵਾਂਗੇ, ਨਾਲ ਹੀ ਆਪਾਂ ਕੁਝ ਡਰਾਈ ਫਰੂਟ ਲੈ ਲੈਣੇ ਆਂਗੇ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਕੜਾਹੀ ਦੇ ਵਿੱਚ ਘਿਓ ਗਰਮ ਕਰਨਾ ਹੈ ਤੇ ਨਾਲ ਹੀ ਆਪਾਂ ਜਿਹੜੇ ਡਰਾਈ ਫਰੂਟ ਆ ਉਹ ਰੋਸਟ ਕਰ ਲੈਣੇ ਆ। ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਨਾ ਆਪਾਂ ਡਰਾਈ ਫਰੂਟ ਨੂੰ, ਤੇ ਬਸ ਨਾਲ ਦੇ ਨਾਲ ਹੀ ਆਪਾਂ ਜਿਹੜਾ ਵਿੱਚੋਂ ਕੜਾਹੀ ਦੇ ਬਾਹਰ ਕੱਢ ਲੈਣਾ ਇਹਨਾਂ ਨੂੰ, ਕਿਉਂਕਿ ਜ਼ਿਆਦਾ ਰੋਸਟ ਕਰਨ ਨਾਲ ਇਹ ਜਲ ਜਾਣਗੇ। ਹਾਂਜੀ, ਹੁਣ ਆਪਾਂ ਜਿਹੜੇ ਡਰਾਈ ਫਰੂਟ ਹੈ ਕੜਾਹੀ ਦੇ ਵਿੱਚੋਂ ਬਾਹਰ ਕੱਢ ਲੈਣੇ ਹੈਗੇ। ਹਾਂਜੀ, ਹੁਣ ਆਪਾਂ ਜਿਹੜਾ ਆਟਾ ਏ ਉਹ ਘਿਓ ਦੇ ਵਿੱਚ ਪਾ ਲੈਣਾ ਤੇ ਇਹਨੂੰ ਆਪਾਂ ਹਲਕਾ ਹਲਕਾ ਜਿਹਾ ਬਰਾਊਨ ਕਰਨਾ ਏ। ਆਪਾਂ ਉਦੋਂ ਤੱਕ ਇਹਨੂੰ ਹਿਲਾਉਂਦੇ ਰਹਿਣਾ ਜਦ ਤੱਕ ਇਹ ਆਪਣਾ ਆਟਾ ਬਰਾਊਨ ਨਹੀਂ ਹੋ ਜਾਂਦਾ। ਆਪਾਂ ਇਹਨੂੰ ਮੱਧਮ ਜਿਹੀ ਅੱਗ ਦੇ ਉੱਪਰ ਰੋ ਬਰਾਊਨ ਕਰਨਾ ਏ। ਆਪਾਂ ਗੈਸ ਸਿਲੰਡਰ ਤੇ ਵੀ ਕਰ ਸਕਦੇ ਹਾਂ ਤੇ ਚੁੱਲ੍ਹੇ ਤੇ ਵੀ ਕਰ ਸਕਦੇ ਹਾਂ। ਹਾਂਜੀ, ਬਟ ਜਿਹੜੀ ਆਪਣੀ ਅੱਗ ਆ ਉਹ ਲੋ ਹੀ ਹੋਣੀ ਚਾਹੀਦੀ ਹੈ ਕਿ ਜ਼ਿਆਦਾ ਤੇਜ਼ ਨਹੀਂ, ਕਿਉਂਕਿ ਆਟਾ ਜਲ ਜਾਂਦਾ ਹੈ ਜ਼ਿਆਦਾ ਅੱਗ ਦੇ ਨਾਲ। ਹਾਂਜੀ, ਦੇਖੋ ਆਪਣਾ ਜਿਹੜਾ ਆਟਾ ਏ ਉਹ ਥੋੜ੍ਹਾ ਥੋੜ੍ਹਾ ਬਰਾਊਨ ਹੋਣ ਲੱਗ ਗਿਆ ਏ ਤੇ ਇਹ ਨਾ ਆਟੇ ਦੇ ਵਿੱਚ ਜਿਹੜਾ ਪਾਣੀ ਹੁੰਦਾ ਏ ਤੇ ਇਹ ਬੁਲਬੁਲੇ ਬਣ ਜਾਂਦੇ ਇਸ ਤਰ੍ਹਾਂ। ਹਾਂਜੀ ਹਾਂਜੀ ਜਦੋਂ ਇਹ ਜਿਹੜੇ ਆਪਣੇ ਬੁਲਬੁਲੇ ਆ ਇਹ ਆਪਣੇ ਆਪ ਜਿਹੜੇ ਬੈਠ ਜਾਣਗੇ ਤੇ ਤੇਲ ਆ ਜਿਹੜਾ ਘਿਓ ਆਪਣਾ ਉੱਪਰ ਆ ਜਾਊਗਾ ਤੇ ਇਹ ਬਰਾਊਨ ਹੋਣ ਲੱਗ ਜਾਊਗਾ। ਉਸ ਤੋਂ ਪਤਾ ਲੱਗ ਜਾਊਗਾ ਕਿ ਜਿਹੜਾ ਆਟਾ ਆਪਣਾ ਚੰਗੀ ਤਰ੍ਹਾਂ ਰੜ ਚੁੱਕਾ ਹੈ, ਬਰਾਊਨ ਹੋ ਚੁੱਕਾ ਹੈ। ਤੇ ਆਪਾਂ ਨਾ ਆਟੇ ਤੋਂ ਦੁੱਗਣਾ ਪਾਣੀ ਲੈਣਾ, ਜਿਵੇਂ ਕਿ ਇੱਕ ਕੌਲੀ ਆਪਾਂ ਆਟਾ ਲਿਆ ਸੀ ਤੇ ਦੋ ਕੌਲੀਆਂ ਆਪਾਂ ਪਾਣੀ ਦੀਆਂ ਲੈਣੀਆਂ ਤੇ ਦੁੱਗਣਾ ਪਾਣੀ ਲੈਣਾ ਹੈ। ਜਦੋਂ ਆਪਣਾ ਆਟਾ ਜਿਹੜਾ ਬਰਾਊਨ ਹੋ ਗਿਆ ਤੇ ਪਾਣੀ ਨੂੰ ਆਪਾਂ ਉਦੋਂ ਵਿੱਚ ਪਾਉਣਾ ਹੈ। ਉਨੀ ਦੇਰ ਆਪਾਂ ਜਿਹੜਾ ਆਪਣਾ ਆਟਾ ਇਹਨੂੰ ਹਿਲਾਉਂਦੇ ਰਹਿਣਾ ਕੜਾਹੀ ਦੇ ਵਿੱਚ। ਹਾਂਜੀ, ਦੇਖੋ ਜਿਹੜਾ ਆਪਣਾ ਆਟਾ ਬਰਾਊਨ ਹੋਣ ਲੱਗ ਗਿਆ ਤੇ ਜਿਹੜੇ ਪਾਣੀ ਦੇ ਬੁਲਬੁਲੇ ਸੀ ਨਾ ਉਹ ਵੀ ਆਪਣੇ ਜਿਹੜੇ ਬੈਠਣ ਲੱਗ ਗਏ ਤੇ ਘਿਓ ਆ ਜਿਹੜਾ ਉਹ ਆਪਣਾ ਉੱਪਰ ਆਉਣ ਲੱਗ ਗਿਆ। ਹਾਂਜੀ, ਆਟਾ ਆਪਣਾ ਬਰਾਊਨ ਹੋਣ ਲੱਗ ਗਿਆ ਤੇ ਜਦੋਂ ਆਪਣਾ ਆਟਾ ਚੰਗੀ ਤਰ੍ਹਾਂ ਬਰਾਊਨ ਹੋ ਗਿਆ ਨਾ ਤੇ ਆਪਾਂ ਨਾਲ ਦੀ ਨਾਲ ਵਿੱਚ ਜਿਹੜਾ ਪਾਣੀ ਪਾ ਦੇਣਾ ਹੈ ਤੇ ਪਾਣੀ ਪਾਉਣ ਸਾਰ ਆਪਾਂ ਨੂੰ ਹਿਲਾਉਂਦੇ ਰਹਿਣਾ ਹੈ। ਹਾਂਜੀ, ਆਟਾ ਆਪਣਾ ਚੰਗੀ ਤਰ੍ਹਾਂ ਬਰਾਊਨ ਹੋ ਗਿਆ ਹੈ। ਜ਼ਿਆਦਾ ਵੀ ਬਰਾਊਨ ਨਹੀਂ ਕਰਨਾ ਕਿ ਜਿਹੜੀ ਜਿਹੜਾ ਹਲਵਾ ਆਪਣਾ ਕਾਲਾ ਜਿਹਾ ਬਣ ਜਾਵੇ। ਇਹ ਬਸ ਇੱਦਾਂ ਦਾ ਕਲਰ ਹੀ ਸੋਹਣਾ ਲੱਗਦਾ ਏ, ਹਲਕਾ ਜਿਹਾ ਬਰਾਊਨ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਣਾ ਏ। ਪਾਣੀ ਆਪਾਂ ਸਾਰੇ ਇੱਕ ਵਾਰੀ ਇੱਕ ਵਾਰ ਵਿੱਚ ਹੀ ਪਾ ਦੇਣਾ ਏ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਕੜਛੀ ਮਾਰਨ ਲੱਗ ਜਾਣਾ ਏ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਚਾਰੇ ਪਾਸੇ ਹਿਲਾਉਂਦੇ ਰਹਿਣਾ, ਕਿਤੋਂ ਵੀ ਆਪਣਾ ਜਿਹੜਾ ਆਟਾ ਜਲੇ ਨਾ। ਨਹੀਂ ਵਿੱਚ ਨਾਲ ਤਾਂ ਹਲਵੇ ਤੋਂ ਸਮੈਲ ਆਉਣ ਲੱਗ ਜਾਂਦੀ ਤੇ ਨਾਲੇ ਜਲ ਕੇ ਜਿਹੜਾ ਕਾਲਾ ਹੋ ਜਾਂਦਾ ਏ। ਜਦੋਂ ਆਪਣਾ ਇਸ ਤਰ੍ਹਾਂ ਦਾ ਹਲਵਾ ਬਣ ਗਿਆ, ਉਦੋਂ ਇਹਦੇ ਵਿੱਚ ਆਪਾਂ ਖੰਡ ਪਾ ਦੇਣੀ ਆ। ਖੰਡ ਪਾ ਕੇ ਇਹਨੂੰ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ।
ਹਾਂਜੀ, ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਖੰਡ ਨੂੰ ਇਹਦੇ ਵਿੱਚ ਆਪਾਂ ਮਿਕਸ ਕਰ ਦੇਣਾ ਹੈ। ਹਾਂਜੀ, ਖੰਡ ਜਿਹੜੀ ਆਪਣੀ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜੂਗੀ ਵਿੱਚ ਤੇ ਜਿਹੜਾ ਹਲਵਾ ਆਪਣਾ ਬਣ ਕੇ ਤਿਆਰ ਹੋ ਗਿਆ ਚੰਗੀ ਤਰ੍ਹਾਂ। ਇਸ ਤਰ੍ਹਾਂ ਤੁਸੀਂ ਵੀ ਹਲਵਾ ਆਪਣੇ ਘਰ ਵਿੱਚ ਤਿਆਰ ਕਰ ਸਕਦੇ ਆ। ਹਾਂਜੀ, ਤੇ ਜਿਹੜੇ ਆਪਣੇ ਡਰਾਈ ਫਰੂਟ ਆ, ਹਾਂਜੀ, ਹਲਵਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾ ਦੇਣੇ ਆ। ਇਸ ਤਰ੍ਹਾਂ ਡਰਾਈ ਫਰੂਟ ਆਪਾਂ ਕੱਟ ਵੀ ਸਕਦੇ ਆ ਤੇ ਸਾਬਤ ਵੀ ਪਾ ਸਕਦੇ ਆ। ਜੇਕਰ ਆਪਣੇ ਕੋਲ ਜ਼ਿਆਦਾ ਮਾਤਰਾ ਵਿੱਚ ਹੈਗੇ ਤਾਂ ਆਪਾਂ ਇਹਨਾਂ ਸਾਬਤ ਪਾ ਦਿੰਦੇ ਆ ਤੇ ਜੇਕਰ ਥੋੜੇ ਹੈਗੇ ਆ ਤਾਂ ਆਪਾਂ ਕੱਟ ਕੇ ਪਾ ਦਿੰਦੇ ਆ। ਹਾਂਜੀ, ਜੇ ਆਪਣਾ ਹਲਵਾ ਬਣ ਕੇ ਬਿਲਕੁਲ ਤਿਆਰ ਆ। ਜੇਕਰ ਤੁਹਾਨੂੰ ਸਾਡੀ ਰੈਸਪੀ ਚੰਗੀ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। Thank you.